ਇਹ ਵੀਡੀਓ ਉਹਨਾਂ ਲਈ ਇੱਕ ਸਿੱਖਿਆ ਹੈ ਜੋ ਫੇਕ ਆਈਡੀਆਂ ਲਾਹੀਂ ਕਿਸੇ ਨੂੰ ਤੰਗ ਤੇ ਪਰੇਸ਼ਾਨ ਕਰਦੇ ਹਨ। ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਿਵੇਂ ਤੁਹਾਨੂੰ ਪਤਾ ਹੈ ਮੇਰੇ ਫੇਕ ਆਈਡੀਆਂ ਬਣਾ ਕੇ ਜਿੱਦਾਂ ਬ੍ਰਾਊਨ ਦਲ ਦੀ ਆਈਡੀ ਬਣਾ ਕੇ ਉਹਨਾਂ ਨੇ ਕਾਫੀ ਜ਼ਿਆਦਾ ਗੱਲਾਂ ਮੇਰੇ ਤੇ ਟਿੱਪਣੀਆਂ ਕਰ-ਕਰ ਕੇ ਵੀਡੀਓ ਲਿਖੀਆਂ ਵੀਡੀਓ ਤੇ ਲਿਖਿਆ ਤੇ ਵੀਡੀਓ ਤੇ ਗੱਲਾਂ ਵੀ ਗੱਲ ਲਗਾ ਲਗਾ ਕੇ ਉਹਨਾਂ ਨੂੰ ਵਾਇਰਲ ਕੀਤਾ। ਆਪਾਂ ਸਾਡੇ ਚੈਨਲ ਵਿੱਚ ਮੈਂ ਉਹਨਾਂ ਦੀ ਰਿਪੋਰਟ ਦਿੱਤੀ ਸੀ। ਤੇ ਉਹ ਮੁੰਡਾ ਨਾ ਮੇਂ ਸ਼ਹਿਰ ਦਾ ਰਹਿਣ ਵਾਲਾ ਸੀਗਾ ਤੇ ਰਾਜੀਨਾਮਾ ਤੇ ਪੇਪਰ ਐਸੀ ਦੇ ਦੁਰੀਨੇ ਉਹਨੇ ਰਾਜੀਨਾਮਾ ਕੀਤਾ ਪਰ ਉਹਨਾਂ ਦੇ ਪਰਚਾ ਆਏ ਸੀ ਪਰ ਸਰਪ੍ਰੇ ਦੀ ਇੱਕ ਮਾਂ ਦੇ ਹਾਲਾਤ ਕਰਕੇ ਅਸੀਂ ਉਹਨਾਂ ਤੇ ਪਰਚਾ ਨਹੀਂ ਕੀਤਾ ਸਾਡੇ ਵੀਡੀਓ ਬਣਾਉਣ ਦਾ ਕੋਈ ਮਕਸਦ ਨਹੀਂ ਸੀ ਜਿਹੜੀ ਉਹ ਮਾਫੀ ਦੀ ਵੀਡੀਓ ਬਣਾਈ ਆ ਸਿਰਫ ਸਾਡਾ ਮੇਨ ਮਕਸਦ ਇਹ ਸੀਗਾ ਵੀ ਕੱਲ ਨੂੰ ਉਹ ਕਿਸੇ ਨੂੰ ਲੋਦੀ ਪੈਨ ਨਾਲ ਇਹਦਾ ਨਾ ਕਰੇ ਜਿੱਦਾਂ ਕਿ ਉਹਨਾਂ ਨੇ ਮੇਰੇ ਨਾਲ ਕੀਤਾ ਤੇ ਕੁੜੀਓ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਨੀ ਆ ਵੀ ਇਹ ਹਰ ਇੱਕ ਚੀਜ਼ ਦਾ ਹੱਲ ਹੁੰਦੇ ਆ ਆਪਾਂ ਜੇ ਆਪ ਸੱਚਿਆਂ ਤਾਂ ਆਪਣੇ ਨਾਲ ਸਾਰਾ ਪੰਜਾਬ ਤੇ ਸਾਰਾ ਆਪਣੇ ਪਿੰਡ ਨਾਲ ਖੜਦਾ ਤੇ ਮੈਂ ਕਹਦੇ ਹਾਂ ਧੰਨਵਾਦ ਕਰਦੀ ਆ ਆਪਣੇ ਸਰਪੰਚ ਬਾਈ ਹੋਰਿਆਂ ਦਾ ਤੇ ਮੇਰੇ ਭਰਾਵਾਂ ਦਾ ਜਿਹੜੇ ਮੇਰੇ ਨਾਲ ਇਹ ਲੜਾਈ ਦੇ ਵਿੱਚ ਖੜੇ ਮੈਂ ਪਿੱਟੂ ਕੋਡਰ ਹਾਂ ਇੰਸਟਾਗ੍ਰam ਫੇਕ ਆਈਡੀ ਤੇ ਗਲਤ ਵੀਡੀਓ ਪਾਈਆਂ ਸੀ ਉਹਦੇ ਲਈ ਮੈਂ ਮਾਫੀ ਮੰਗਦਾ ਹਾਂ ਗਦੁਨੀ ਨਹੀਂ ਕਰਦਾ ਅੱਗੇ ਤੋਂ ਇਹ ਗਲਤੀ ਨਹੀਂ ਕਰਦਾ ਮੈਨੂੰ ਮaaf ਕੀਤੀ ਜਾ ਤੇ ਜੱਗੇ ਤੋਂ ਇਦਾਂ ਦਾ ਕੁਝ ਕਰਦਾ ਤਾਂ ਮੰਨਦੀ ਕਾਰਵਾਈ ਕੀਤੀ ਜਾਵੇ ਠੀਕ ਹੈ ਠੀਕ ਠੀਕ ਹੈ ਹਾਂਜੀ ਆ ਇਹ ਮੁੰਡਾ ਸਾਡੀ ਭੈਣ ਪੀਤੂ ਦੀਆਂ ਮਤਲਬ ਆਈਡੀ ਤੋਂ ਵੀਡੀਓ ਚੱਕ ਕੇ ਗਲਤ ਸ਼ਬਦਾਂ ਵਾਲੀ ਲਿਖ ਕੇ ਤੇ ਗਲਤ ਆਡੀਓ ਲਾ ਕੇ ਵੀਡੀਓ ਪਾ ਰਿਹਾ ਸੀਗਾ ਤੇ ਅੱਜ ਅਸੀਂ ਇਹ ਬੰਦੇ ਦਾ ਪਤਾ ਕਰ ਲਿਆ ਸੀ ਤੇ ਇਹਨੂੰ ਬੁਲਾਇਆ ਹੈਗਾ ਜੇ ਅੱਗੇ ਤੋਂ ਇਹ ਕੁਝ ਵੀ ਕਰਦਾ ਤਾਂ ਅਸੀਂ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਹ ਅੱਜ ਆਪਣੀ ਗਲਤੀ ਦੀ ਮਾਫੀ ਮੰਗਦਾ ਹੈਗਾ ਕਿਉਂਕਿ ਵਿਹਾਰਿਆ ਹੈਗਾ ਜਵਾਕਾਂ ਜੱਲਾ ਵਾਲਾ ਹੈਗਾ ਅਸੀਂ ਤਾਂ ਕਰਕੇ ਇਹਨੂੰ ਮaaf ਕਰਦੇ ਹਾਂ ਤੇ ਅੱਗੇ ਤੋਂ ਇਹੇ ਜੀ ਹਰਕਤ ਕੋਈ ਹੋਰ ਵੀ ਕਰਦਾ ਤਾਂ ਆਪਦਾ ਵੀ ਸੰਭਲ ਕੇ ਚੱਲੋ ਨਹੀਂ ਅਸੀਂ ਉਹੋ ਜਿਹੀ ਕਾਰਵਾਈ ਜਿਹੇ ਜਿਹੇ ਇਹਦੇ ਨਾਲ ਕਰਿਆਗਾ ਸੁਲੂਕ ਉਹੋ ਜਿਹੀ ਤੁਹਾਡੇ ਨਾਲ ਹੋਊਗਾ ਤੇ ਇਹ ਨਾ ਸੋਚੋ ਵੀ ਤੁਸੀਂ ਬੈਠ ਕੇ ਬਚ ਜਾਓਗੇ ਜਾਂ ਸਾਡਾ ਪਤਾ ਨਹੀਂ ਲੱਗਣਾ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ